ਵਜ਼ੀਰ ਖਾਂ ਕਲਪਿਆ ਹੋਇਆ ਆਇਆ ਹੈ। ਯਾਦ ਰੱਖਿਓ, ਉਹ ਚਮਕੌਰ ਸਾਹਿਬ ਵੱਲੋਂ ਆ ਰਿਹਾ ਹੈ, ਕਿਉਂਕਿ ਉੱਥੇ ਘੇਰਾ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿਸ ਵਕਤ ਪੁੱਤਰ ਮੋਰਿੰਡੇ ਤੋਂ ਸਰਹੰਦ ਆਉਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵਕਤ ਮਾਛੀਵਾੜੇ ਨੇ। ਇਹ ਸਰਹੰਦ ਆਉਂਦਾ ਵਾਪਸ ਕਲਪਿਆ ਹੋਇਆ, ਇੰਨੇ ਮਹੀਨੇ ਘੇਰਾ ਵੀ ਪਾਇਆ, ਹੱਥ ਵੀ ਕੁਛ ਨਾ ਆਇਆ। ਇਹਨੂੰ ਜਾ ਕੇ ਦੱਸਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ, ਉਹਨਾਂ ਦੇ ਛੋਟੇ ਬੱਚੇ ਜਿਹੜੇ ਨੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ। ਉੱਥੋਂ ਮੋਰਿੰਡੇ ਤੋਂ ਫਿਰ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੇ ਲਿਆਇਆ ਜਾਂਦਾ ਹੈ, ਰੱਖਿਆ ਠੰਡੇ ਬੁਰਜ ਜਾਂਦਾ ਹੈ। ਇਹ ਖੁੱਲ੍ਹਾ ਸੀ ਜੀ ਉੱਤੋਂ ਬਿਲਕੁਲ, ਇਹਦੇ ਥੱਲੇ ਪਾਣੀ ਹੁੰਦਾ ਸੀ। ਸਰਦੀ ਦੇ ਦਿਨਾਂ ਵਿੱਚ ਵੀ ਵਜ਼ੀਰ ਖਾਂ ਜਦੋਂ ਉੱਤੇ ਬੈਠਦਾ ਸੀ ਤੇ ਇਹਦੇ ਤੋਂ ਠੰਡ ਲੱਗਦੀ ਸੀ, ਪਾਣੀ ਨੂੰ ਛੂਹ ਕੇ ਜਦੋਂ ਹਵਾ ਆਉਂਦੀ ਸੀ ਤੇ ਉਹ ਠੰਡੀ ਲੱਗਦੀ ਸੀ, ਇਸ ਕਰਕੇ ਇਹਨੂੰ ਠੰਡਾ ਬੁਰਜ ਕਹਿੰਦੇ ਸਨ। ਤੁਸੀਂ ਯਾਦ ਰੱਖਿਓ, ਪੋਹ ਦੀ ਰਾਤ ਹੈ, ਕੱਪੜਾ ਕੋਈ ਨਹੀਂ, ਥੱਲੇ ਵਿਛਾਉਣ ਨੂੰ ਕੁਛ ਨਹੀਂ, ਜੋ ਕੁਝ ਮਾਤਾ ਜੀ ਕੋਲ ਥੋੜਾ ਬਹੁਤਾ ਹੈ, ਉਹਨਾਂ ਕਿਹੜੀ ਚੀਜ਼ ਬੱਚੀ ਦਿੱਤੀ ਹੋਣੀ, ਉਸ ਠੰਡੇ ਬੁਰਜ 'ਚ ਰੱਖਿਆ ਗਿਆ। ਵਜ਼ੀਰ ਖਾਨ ਦੀ ਕਚਹਿਰੀ ਲੱਗਦੀ ਹੈ। ਮੈਂ ਸਿਰਫ ਬੜਾ ਸੰਖੇਪ ਜਿਹੀ ਅੱਜ ਬੇਨਤੀ ਕਰਨੀ, ਕਚਹਿਰੀ ਲੱਗਦੀ ਹੈ। ਸਾਹਿਬਜ਼ਾਦਿਆਂ ਨੂੰ ਸਿਪਾਹੀ ਲੈਣ ਜਾਂਦੇ ਆ। ਮਾਤਾ ਜੀ ਪੁੱਛਦੇ ਆ, ਇਹਨਾਂ ਦਾ ਕਸੂਰ ਕੀ ਹੈ, ਕਿਉਂ ਲੈ ਕੇ ਚੱਲੇ ਹੋ? ਕਹਿੰਦੇ ਸਾਨੂੰ ਨਹੀਂ ਪਤਾ, ਅਸੀਂ ਤੇ ਹੁਕਮ ਦੇ ਬੱਧੇ ਆਏ ਆ। ਗੁਰਮੁਖੋ, ਪੁਰਾਤਨ ਸਰੋਤ ਦੱਸਦੇ ਨੇ ਜਿੱਥੇ ਨੀਆਂ ਨੇ ਇੱਥੇ ਦਾ ਕਿਲ੍ਹਾ ਸੀ, ਵਿੱਚ ਹੀ ਕਚਹਿਰੀ ਸੀ ਤੇ ਵਿੱਚ ਹੀ ਠੰਡਾ ਬੁਰਜ ਸੀ ਸਾਰਾ। ਇਹਦੇ ਘਰ 'ਚ ਹੀ ਕਿਲ੍ਹੇ ਸਭ ਕੁਝ ਸੀ ਜੀ। ਇੱਥੇ ਫਿਰ ਦੋਨੋਂ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਰਦੇ ਆ ਤੇ ਤੋਰਨ ਲੱਗਿਆਂ, ਹਾਲਾਂਕਿ ਉਹਨਾਂ ਨੂੰ ਵਾਰ-ਵਾਰ ਕਹਿਣ ਦੀ ਕੀ ਲੋੜ ਸੀ, ਤੋਰਨ ਲੱਗਿਆਂ ਇੱਕੋ ਗੱਲ ਕਹਿੰਦੇ ਆ, ਪੁੱਤਰ ਤੁਹਾਡੇ ਦਾਦੇ ਨੇ ਸੀਸ ਦੇ ਦਿੱਤਾ ਪਰ ਸਿਰ ਝੁਕਣ ਨਹੀਂ ਦਿੱਤਾ। ਤੁਹਾਡੇ ਪਿਤਾ ਨੇ ਸਭ ਕੁਝ ਕੁਰਬਾਨ ਕਰ ਦਿੱਤਾ ਪਰ ਉਹਨਾਂ ਨੇ ਈਨ ਨਹੀਂ ਮੰਨੀ। ਬਸ ਇਹ ਗੱਲ ਚੇਤੇ ਰੱਖਿਓ, ਇਹ ਸਿਰ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਹਕੂਮਤ ਅੱਗੇ ਝੁਕਣਾ ਨਹੀਂ ਚਾਹੀਦਾ। ਕਿੱਡੀ ਵੱਡੀ ਦ੍ਰਿੜਤਾ ਹੈ। ਸਨਮਾਨਯੋਗ ਮਾਤਾ ਜੀ ਤੋਰਦੇ ਆ, ਸਾਹਿਬਜ਼ਾਦੇ ਜਾਂਦੇ ਆ ਜੀ। ਕਚਹਿਰੀ ਲੱਗੀ ਹੋਈ ਏ, ਵਜ਼ੀਰ ਖਾਂ ਬੈਠਾ ਹੋਇਆ ਹੈ। ਮਲੇਰਕੋਟਲੀਆ ਉਦਣ ਨਹੀਂ, ਪਹਿਲੇ ਦਿਨ ਦੀ ਪੇਸ਼ੀ 'ਚ ਨਹੀਂ ਉਹ ਲੱਗਾ ਹੋਇਆ ਹੈ, ਸਿਪਾਹੀ ਜਾਂਦੇ ਨੇ। ਤੇ ਮੈਂ ਹਰ ਵਾਰੀ ਕਹਿਣਾ ਹੁੰਨਾ, ਕਿਉਂਕਿ ਜਦੋਂ ਅਸੀਂ ਕਹਿ ਦਿੰਦੇ ਹਾਂ ਸਿਆਸਤ ਉੱਤੇ ਧਰਮ ਹਾਵੀ ਹੋ ਗਿਆ, ਇਹ ਵਾਹਿਗੁਰੂ ਧਰਮ ਉੱਤੇ ਸਿਆਸਤ ਹਾਵੀ ਹੋ ਗਈ, ਨਹੀਂ ਪਿਆਰਿਓ, ਇਹ ਝੂਠ ਹੁੰਦਾ ਹੈ। ਸਿਸਟਮ ਉੱਤੇ ਸਿਆਸਤ ਹਾਵੀ ਹੋ ਜਾਂਦੀ, ਜਿੱਥੇ ਧਰਮ ਪੈਦਾ ਹੋ ਜਾਏ ਉੱਥੇ ਕਦੀ ਸਿਆਸਤ ਹਾਵੀ ਨਹੀਂ ਹੁੰਦੀ।
ਇਹ ਸਿਆਸਤ ਨਹੀਂ ਸੀ, ਨੀਤੀ ਨਹੀਂ ਕਿ ਵੱਡਾ ਦਰਵਾਜ਼ਾ ਬੰਦ ਕਰ ਦਿਓ, ਸਿਆਸਤ ਹੀ ਖੇਡੀ ਨਾ ਕਿ ਵੱਡਾ ਦਰਵਾਜ਼ਾ ਬੰਦ ਕਰ ਦਿਓ, ਖਿੜਕੀ ਖੁੱਲੀ ਰਹਿਣ ਦਿਓ। ਗੁਰਮੁਖੋ, ਉਹ ਨੀਤੀ ਉਹਨਾਂ ਦੀ ਕੰਮ ਨਾ ਕਰ ਸਕੀ। ਸਾਹਿਬਜ਼ਾਦਿਆਂ ਨੇ ਆਪਣੇ ਚਰਨ ਮੁਬਾਰਕ ਚਰਨ ਅੱਗੇ ਕੀਤੇ, ਜੁੱਤੀ ਦਾ ਤਲਾ ਦਿਖਾਇਆ ਸੂਬਾ ਸਰਹੰਦ ਨੂੰ। ਇਹ ਇਸ਼ਾਰਾ ਸੀ, ਜੇ ਉਹਨੇ ਬਾਰੀ ਇਸ ਕਰਕੇ ਖੋਲੀ ਵੀ ਸਿਰ ਝੁਕੇਗਾ ਤੇ ਅਸੀਂ ਤਾੜੀਆਂ ਮਾਰ ਦਿਆਂਗੇ ਜਾਂ ਕਹਿ ਦਿਆਂਗੇ ਵੀ ਝੁੱਕ ਗਏ। ਉਹਨਾਂ ਕਿਹਾ ਫਿਰ ਤੂੰ ਬਾਰੀ ਕਰਕੇ ਸਾਨੂੰ ਪਰਖਣਾ ਚਾਹੁੰਦਾ, ਅਸੀਂ ਪੈਰ ਦੀ ਜੁੱਤੀ ਦੇ ਤਲੇ ਨਾਲ ਤੈਨੂੰ ਦੱਸਣਾ ਚਾਹੁੰਦੇ ਹਾਂ। ਉਹਨਾਂ ਨੇ ਆਪਣੇ ਚਰਨਾਂ ਦਾ ਜੋੜਾ ਅੱਗੇ ਕੀਤਾ। ਕਚਹਿਰੀ ਸਜੀ, ਸਾਰੇ ਵੇਖਣ ਲੱਗ ਪਏ। 7 ਸਾਲ ਤੇ 9 ਸਾਲ ਦੀ ਉਮਰ ਕੀ ਹੁੰਦੀ ਹੈ, ਆਪਣੇ ਬੱਚਿਆਂ ਵੱਲ ਅਸੀਂ ਝਾਤੀ ਮਾਰੀਏ। ਪਰ ਫਿਰ ਵੀ ਮੈਂ ਬੱਚੇ ਸ਼ਬਦ ਨਹੀਂ ਵਰਤ ਰਿਹਾ, ਦੁਨਿਆਵੀ ਤੌਰ ਤੇ। ਪਿਆਰਿਓ, ਸਾਰੀ ਕਚਹਿਰੀ ਵੇਖਣ ਲੱਗ ਪਈ। ਸਭ ਤੋਂ ਦੋਨੋਂ ਵੀਰ ਹੱਥ 'ਚ ਹੱਥ ਪਾ ਕੇ ਅੱਗੇ ਗਏ, ਐ ਵਿਚਕਾਰ ਖਲੋ ਕੇ ਕਚਹਿਰੀ ਦੇ। ਯਾਦ ਰੱਖਿਓ, ਸਮਾਂ ਇਹ ਸਥਾਨ ਵੀ ਓਪਰਾ, ਇੱਥੇ ਪਹਿਲਾਂ ਕਦੀ ਆਏ ਵੀ ਨਹੀਂ, ਤੇ ਜਿਹੜੇ ਕਚਹਿਰੀ ਵਿੱਚ ਬੈਠੇ ਨੇ ਉਹ ਜਾਣਕਾਰ ਵੀ ਕੋਈ ਨਹੀਂ। ਸਭ ਤੋਂ ਪਹਿਲਾਂ ਦੋਨਾਂ ਨੇ ਹੱਥ ਜੋੜ ਕੇ ਆਪਸ 'ਚ ਹੀ, ਸੂਬੇ ਨੂੰ ਕਾਹਦੀ ਫਤਿਹ ਬੁਲਾਣੀ ਸੀ, ਉਹਨਾਂ ਆਪਸ 'ਚ ਉੱਚੀ ਸਾਰੀ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਇੱਕ ਵਾਰ ਅਰਜ਼ ਕੀਤੇ ਸਨ ਇਹਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇੰਨੀ ਗਹਿਰੀ ਇਹ ਦਾਤ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਥੋੜੇ ਜਿਹੇ ਮੈਂ ਇਹਦੇ ਅਰਥ ਕਰ ਜਾਣਾ। ਭਾਈ ਡੱਲਾ ਜੀ ਨੇ ਪੁੱਛਿਆ ਸੀ, ਮਹਾਰਾਜ ਵਾਹਿਗੁਰੂ ਜੀ ਕਾ ਖਾਲਸਾ ਕੀ ਹੈ? ਔਰੰਗਜ਼ੇਬ ਵੀ ਕੰਬ ਗਿਆ ਸੀ ਜਦੋਂ ਭਾਈ ਦਇਆ ਸਿੰਘ ਜੀ ਨੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨੇ ਕਿਹਾ ਖਾਲਸਾ ਜੇ ਜਿੰਦਾ ਹੈ, ਕਿਉਂਕਿ ਫਤਿਹ ਅੰਦਰ ਨੂੰ ਹਿਲਾ ਦਿੰਦੀ ਹੈ। ਭਾਈ ਡੱਲੇ ਨੇ ਪੁੱਛਿਆ, ਮਹਾਰਾਜ ਇਹ ਵਾਹਿਗੁਰੂ ਜੀ ਕਾ ਖਾਲਸਾ ਦੇ ਅਰਥ ਕੀ ਨੇ? ਮੈਂ ਸੰਖੇਪ ਕਰਾਂ, ਇਹਦਾ ਅਰਥ ਕੀ ਹੈ? ਖਾਲਸਾ ਵਾਹਿਗੁਰੂ ਜੀ ਦਾ? ਕਹਿਣ ਲੱਗੇ ਇਹਦੇ ਅਰਥ ਇਸ ਤਰ੍ਹਾਂ ਨਹੀਂ ਹੈਗੇ ਕਿ ਡੱਲੇ ਕਾ ਖੇਤ, ਡੱਲੇ ਕੀ ਹਵੇਲੀ। ਉਦੋਂ ਕੱਕਾ ਸ਼ਬਦ ਜ਼ਿਆਦਾ, ਦੱਦਾ ਨਹੀਂ ਸੀ ਵਰਤੀਂਦਾ। ਇਹ ਪੰਜਾਬੀ ਚ ਕਾ ਸ਼ਬਦ ਕੀ ਸ਼ਬਦ ਸੀ। ਇਹ ਇਸ ਤਰ੍ਹਾਂ ਨਹੀਂ ਜਿਵੇਂ ਡੱਲੇ ਕੀ ਫੌਜ, ਡੱਲੇ ਕੀ ਹਵੇਲੀ, ਡੱਲੇ ਕੇ ਬਾਗ, ਡੱਲੇ ਕੇ ਖੂਹ। ਕਹਿੰਦਾ ਇਹ ਫਿਰ ਅਰਥ ਕੀ ਹੋ ਗਿਆ? ਮਹਾਰਾਜ ਜੀ ਨੇ ਕਿਹਾ ਡੱਲੇ ਕੇ ਖੇਤ ਨੇ ਪਰ ਤੇਰੇ ਨਿਰਭਰ ਨਹੀਂ, ਜਿੱਦਣ ਤੂੰ ਮਰ ਗਿਆ ਖੇਤ ਫਿਰ ਵੀ ਜਿੰਦੇ ਰਹਿਣੇ ਨੇ, ਖੇਤਾਂ ਦੀ ਹੋਂਦ ਨੂੰ ਕੋਈ ਖਤਰਾ ਨਹੀਂ। ਡੱਲੇ ਕੀ ਫੌਜ, ਤੂੰ ਚਲਾ ਗਿਆ ਫੌਜ ਫਿਰ ਵੀ ਰਹਿਣੀ ਹੈ। ਫਿਰ ਮਹਾਰਾਜ ਵਾਹਿਗੁਰੂ ਜੀ ਕਾ? ਕਹਿਣ ਲੱਗੇ ਖਾਲਸਾ ਇਸ ਤਰ੍ਹਾਂ ਹੈ ਜਿਵੇਂ ਸੂਰਜ ਚੋਂ ਸੂਰਜ ਦੀ ਨਿਕਲੀ ਕਿਰਨ, ਕਦੀ ਕਿਰਨ ਸੂਰਜ ਤੋਂ ਬਿਨਾਂ ਰਹਿ ਸਕਦੀ ਹੈ? ਕਹਿਣ ਲੱਗੇ ਨਹੀਂ। ਕਹਿਣ ਲੱਗੇ ਸੂਰਜ ਹੈ ਤੇ ਕਿਰਨ ਹੈ, ਵਾਹਿਗੁਰੂ ਹੈ ਤੇ ਖਾਲਸਾ ਹੈ। ਜੇ ਖਾਲਸੇ ਵਿੱਚ ਵਾਹਿਗੁਰੂ ਦੀ ਫਤਿਹ ਨੂੰ ਕੋਈ ਰੋਕ ਨਹੀਂ ਸਕਦਾ। ਫਿਰ ਬੇਨਤੀ ਹੈ, ਸੂਰਜ ਤੇ ਸੂਰਜ ਦੀ ਕਿਰਨ ਜਿਵੇਂ ਪਾਣੀ ਦੀ ਆੜ ਤੇ ਪਾਣੀ ਦਾ ਚਸ਼ਮਾ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਵਾਹਿਗੁਰੂ ਜੀ ਕਾ ਖਾਲਸਾ ਉਹ ਦਾਤ ਹੈ। ਸਿੱਖ ਕਹਿੰਦਾ ਤੇ ਇਹਦੇ ਸੀਨੇ ਵਿੱਚ ਵਾਹਿਗੁਰੂ ਦਾ ਚਿੰਤਨ ਚੱਲਣ ਲੱਗ ਪੈਂਦਾ ਹੈ। ਉਹਨਾਂ ਫਤਿਹ ਗਜਾਈ।
ਇੱਥੇ ਉਹਨਾਂ ਕਿਹਾ ਕਿ ਤੁਸੀਂ ਸਾਡੀ ਗਿਰਫਤ 'ਚ ਹੋ, ਤੁਹਾਡਾ ਨਾਮ ਕੀ ਹੈ? ਪੁੱਛਦਾ ਸੁੱਚਾਨੰਦ ਅੱਗੇ ਹੁੰਦਾ, ਤੁਹਾਡਾ ਨਾਮ ਕੀ ਹੈ? ਜਿਹਨੂੰ ਸਾਡਾ ਇਤਿਹਾਸ ਝੂਠਾਨੰਦ ਕਹਿੰਦਾ। ਦੋ ਸ਼ਬਦ ਵਰਤਦੇ, ਇੱਕ ਝੂਠਾਨੰਦ ਤੇ ਇੱਕ ਜੂਠਾਨੰਦ। ਤੁਹਾਡਾ ਨਾਮ ਕੀ ਹੈ? ਦਬਕਾ ਜਿਹਾ ਮਾਰ ਕੇ ਬਾਬਾ ਫਤਿਹ ਸਿੰਘ ਜੀ ਬੋਲੇ ਜੀ, ਕਹਿਣ ਲੱਗੇ, ਗੋਬਿੰਦ ਸਿੰਘ ਕੇ ਪੂਤ ਹਮ, ਦਾਦੀ ਗੁਜਰੀ ਪਾਹੇ, ਜ਼ੋਰਾਵਰ ਸਿੰਘ ਫਤਿਹ ਸਿੰਘ ਨਾਮ ਹਮਾਰੇ ਆਹੇ। ਸਾਡੇ ਪਿਤਾ ਦਾ ਨਾਮ ਗੁਰੂ ਗੋਬਿੰਦ ਸਿੰਘ, ਦਾਦੀ ਸਾਡੀ ਮਾਤ ਗੁਜਰੀ ਹੈ, ਮੇਰੇ ਵੀਰ ਦਾ ਨਾਮ ਜ਼ੋਰਾਵਰ ਸਿੰਘ, ਮੈਨੂੰ ਫਤਿਹ ਸਿੰਘ ਕਹਿੰਦੇ ਆ। ਉਹਨਾਂ ਕਿਹਾ ਸਲਾਮ ਕਰੋ ਹਾਕਮ ਨੂੰ, ਵਜ਼ੀਰ ਖਾਨ ਨੂੰ। ਉਹਨਾਂ ਕਿਹਾ ਨਾ, ਇਹ ਸਿਰ ਰੱਬ ਤੇ ਗੁਰੂ ਤੋਂ ਬਿਨਾਂ ਕਿਸੇ ਅੱਗੇ ਝੁਕਦਾ ਨਹੀਂ, ਨਾ ਇਹ ਨਹੀਂ ਝੁਕਣਾ। ਉਹਨਾਂ ਕਿਹਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਦਾ ਸੀਸ ਉਤਾਰ ਕੇ ਉਂਝ ਸਰੋਤ ਕਹਿੰਦੇ ਦਿੱਲੀ ਭੇਜ ਦਿੱਤਾ, ਪਰ ਅਸਲ 'ਚ ਉਹ ਭਾਈ ਸੰਗਤ ਸਿੰਘ ਦੇ ਸੀਸ ਦੀ ਗੱਲ ਕਰ ਰਹੇ ਆ। ਇਹ ਗੱਲ ਚਲਾਉਣ ਲਈ ਵੀ ਤੁਹਾਡੇ ਪਿਤਾ ਜੀ ਨੂੰ ਮਾਰ ਦਿੱਤਾ ਗਿਆ, ਉਹਨਾਂ ਦਾ ਸੀਸ, ਤੁਹਾਡੇ ਭਰਾ ਮਾਰ ਦਿੱਤੇ ਗਏ। ਅੱਗੋਂ ਸਾਹਿਬਜ਼ਾਦੇ ਕਹਿੰਦੇ ਕੋਈ ਨਹੀਂ ਜੰਮਿਆ ਸਾਡੇ ਬਾਪੂ ਨੂੰ ਮਾਰਨ ਵਾਲਾ, ਕਿਸੇ ਦੀ ਤਾਕਤ ਨਹੀਂ। ਸੁਣਿਓ ਗੁਰਮੁਖੋ ਮੇਰੀ ਬੇਨਤੀ ਥੋੜੀ ਜੀ। ਫਿਰ ਸਾਹਿਬਜ਼ਾਦਿਆਂ ਨੂੰ ਤਸੀਹੇ ਵੀ ਦਿੱਤੇ ਗਏ ਆ। ਮੈਂ ਉਹ 3-4 ਤਸੀਹਿਆਂ ਦੇ ਅਗਲੇ ਸਾਲ ਫਿਰ, ਕਿਉਂਕਿ ਜਿਹੜਾ ਬੰਦਾ ਛੋਟੇ ਜਿਹੇ ਲਾਲਾ ਨੂੰ, ਉਹ ਗੁਰਮੁਖੋ ਜਿਹੜੇ ਹੱਥ ਨੇ ਲੁੱਸ ਲੁੱਸ ਕਰਦੇ ਨੇ, 7 ਸਾਲ ਦੇ ਹੱਥਾਂ 'ਚ ਸੰਗਲ ਪਾਈ ਬੈਠਾ ਹੈ, ਉਹ ਘੱਟ ਗੁਜ਼ਾਰੇਗਾ? ਸਾਹਿਬਜ਼ਾਦਿਆਂ ਨੂੰ ਪਿੱਪਲ ਸੀ ਜੀ ਇੱਥੇ, ਪਿੱਪਲ ਨਾਲ ਬੰਨ੍ਹ ਕੇ ਸਾਹਿਬਜ਼ਾਦਿਆਂ ਨੂੰ ਗਲੇਲੇ ਮਾਰੇ ਗਏ। ਇਤਿਹਾਸ ਕਹਿੰਦਾ ਹੈ ਬਿਲਕੁਲ ਚੁੱਪ ਸਨ, ਗਲੇਲੇ ਵੱਜੀ ਗਏ, ਨਾ ਅੱਥਰੂ ਨੇਤਰਾਂ ਚੋਂ ਡਿੱਗਿਆ ਤੇ ਨਾ ਉਹਨਾਂ ਨੇ ਸੀ ਕੀਤੀ। ਇਹ ਡਰਾਉਣ ਦਾ ਤਰੀਕਾ ਸੀ, ਕਿਸੇ ਤਰੀਕੇ ਨਾਲ ਮੰਨ ਜਾਣ। ਉਹਨਾਂ ਕਿਹਾ ਵੀ ਇਸਲਾਮ ਕਬੂਲ ਕਰ ਲਓ, ਨਹੀਂ ਤੇ ਮੌਤ। ਉਹ ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ। ਗੁਰਮੁਖੋ ਮੈਂ ਕਹਿੰਦਾ, ਕੱਲ੍ਹ ਵੀ ਮੈਂ ਕਿਹਾ, ਜਦੋਂ ਧਰਮ ਕਿਸੇ ਵਿੱਚ ਪੈਦਾ ਹੁੰਦਾ ਉਦੋਂ ਉਮਰ ਨਹੀਂ ਦੇਖੀ ਜਾਂਦੀ। ਧਰਮ ਤਾਂ ਆਪਣੀ ਵਿਆਖਿਆ ਆਪ ਹੀ ਕਰ ਜਾਂਦਾ, ਭਾਵੇਂ ਬੁਢੇਪਾ ਹੋਵੇ ਤੇ ਭਾਵੇਂ ਬਚਪਨ ਹੋਵੇ। ਧਰਮ ਆਪਣੇ ਆਪ 'ਚ ਮੁਕੰਮਲ ਸ਼ਬਦ ਹੈ। ਇਹਨਾਂ ਨੇ ਮਾਤਾ ਜੀ ਕੋਲ ਭੇਜ ਦਿੱਤਾ, ਤਸੀਹੇ ਉਦਣ ਦਿੱਤੇ ਆ। ਫਿਰ ਮਲੇਰਕੋਟਲੇ ਆਉਂਦਾ ਸ਼ੇਰ ਮੁਹੰਮਦ ਖਾਂ, ਉਹਦਾ ਭਰਾ ਵੀ ਨਾਲ ਆਉਂਦਾ ਹੈ। ਕਚਹਿਰੀ ਸਜਦੀ ਹੈ ਦੂਜੇ ਦਿਨ। ਆਖਰ ਮੈਂ ਕਿਹੜੀ ਸੋਚਣਾ, ਇਤਿਹਾਸ ਇਹ ਤਾਂ ਕਹਿੰਦਾ ਕਿ ਗੁਲੇਲੇ, ਗੁਲੇਲੇ ਆਪਾਂ ਸਮਝਦੇ ਹਾਂ, ਗੁਲੇਲੇ ਮਾਰੇ। ਆਖਰ ਮਾਤਾ ਜੀ ਕੋਲ ਜਦੋਂ ਗਏ ਹੋਣਗੇ, ਮੱਥੇ ਸੁੱਜੇ ਨਹੀਂ ਹੋਣਗੇ ਕਿ ਪਿੰਡੇ ਤੇ ਨਿਸ਼ਾਨ ਨਹੀਂ ਨੀਲੇ ਨੀਲੇ ਪਏ ਹੋਣਗੇ ਕਿ ਸਰਦੀ ਹੈ?
ਦੂਸਰੇ ਦਿਨ ਕਚਹਿਰੀ ਸਜਦੀ ਏ, ਲੱਗਦੀ ਏ, ਮਾਤਾ ਜੀ ਫਿਰ ਭੇਜਦੇ ਆ, ਅੱਜ ਸ਼ੇਰ ਮੁਹੰਮਦ ਖਾਂ ਬੈਠਾ ਹੈ। ਉੱਥੇ ਫਿਰ ਗੱਲ ਚੱਲਦੀ ਹੈ ਕਿ ਦੇਖੋ ਜੀ, ਕਿ ਸ਼ੇਰ ਮੁਹੰਮਦ ਖਾਨ ਨੂੰ ਕਹਿੰਦਾ ਹੈ ਵਜ਼ੀਰ ਖਾਂ ਕਿ ਅਸੀਂ ਬੜੀ ਪ੍ਰਾਪਤੀ ਕੀਤੀ ਹੈ, ਤੁਹਾਡੇ ਭਰਾ ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਤੀਰ ਮਾਰਿਆ ਸੀ, ਤੁਹਾਡੇ ਭਤੀਜੇ ਮਾਰੇ, ਅਸੀਂ ਪ੍ਰਾਪਤੀ ਕੀਤੀ। ਉਹ ਦੇਖੋ, ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਅਸੀਂ ਪਕੜੇ ਨੇ, ਤੁਹਾਡੇ ਲਈ ਲਿਆਂਦੇ ਨੇ, ਤੋਹਫਾ ਦਿੱਤਾ, ਤੁਸੀਂ ਲੈ ਜਾਓ, ਇਹਨਾਂ ਨੂੰ ਮਾਰ ਕੇ ਤੁਸੀਂ ਆਪਣੇ ਭਰਾਵਾਂ ਦਾ ਬਦਲਾ ਲੈ ਲਓ। ਆਪ ਸਭ ਨੂੰ ਪਤਾ ਹੈ ਸ਼ੇਰ ਮੁਹੰਮਦ ਖਾਨ ਸਾਡਾ ਖੈਰ ਖੁਆਹ ਨਹੀਂ ਰਿਹਾ, ਸੱਚ ਹੈ। ਉਹਨੇ ਮੁਕਾਬਲਾ ਕੀਤਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਰਤਪੁਰ ਹੋ ਗਿਆ ਪਹੁੰਚਿਆ, ਉਧਰੋਂ ਜਦੋਂ ਮਝੈਲ ਆਉਂਦੇ ਪਏ ਸਨ ਇਕੱਠੇ ਹੋ ਕੇ, ਦੁਆਬਾ ਤੇ ਮਾਝਾ ਇਕੱਠਾ ਜਦੋਂ ਹੋਇਆ ਉਸ ਵਕਤ ਤੇ ਮਲੇਰਕੋਟਲੇ ਗਏ। ਮੈਂ ਕਹਿੰਦਾ ਉਸ ਬੰਦੇ ਅੰਦਰ ਚਲੋ ਲੜਨਾ ਗੁਰੂ ਸਾਹਿਬ ਨੇ ਕਿਹਾ ਹੈ, ਕਹਿਣ ਲੱਗੇ ਮਰਦ ਬਣ ਕੇ ਕੋਈ ਲੜੇ, ਇਹ ਉਹਦੀ ਮਰਦਾਨਗੀ। ਉਹਨੇ ਕਿਹਾ ਮੈਂ ਲੜਾਂਗਾ, ਪਰ ਦੂਜੀ ਗੱਲ ਕਹੀ, ਕਹਿੰਦਾ ਇਹ ਸ਼ੀਰਖੋਰ ਬੱਚੇ ਨੇ, ਦਾ ਮਤਲਬ ਹੁੰਦਾ ਜਿਨ੍ਹਾਂ ਦੇ ਦੁੱਧ ਵਾਲੇ ਦੰਦ ਨਹੀਂ ਟੁੱਟੇ, ਇਹਨਾਂ ਬੱਚਿਆਂ ਨੂੰ ਮਾਰਨਾ ਜ਼ੁਲਮ ਹੈ। ਪੈਗੰਬਰ ਨਹੀਂ ਮੰਨਦਾ, ਇਸਲਾਮ ਨਹੀਂ ਮੰਨਦਾ, ਕੁਰਾਨ ਨਹੀਂ ਮੰਨਦੀ, ਇਹ ਬੱਚਿਆਂ ਤੇ ਜ਼ੁਲਮ ਨਾ ਕਰ ਵਜ਼ੀਰ ਖਾਂ। ਇੱਕੋ ਦਮ ਵਜ਼ੀਰ ਖਾਂ ਜਿਵੇਂ ਠੰਡਾ ਨਹੀਂ ਪੈ ਜਾਂਦਾ ਬੰਦਾ, ਬਰਾਬਰ ਦਾ ਬੰਦਾ ਗੱਲ ਕਰ ਰਿਹਾ, ਚੇਤੇ ਰੱਖਿਓ ਕਈ ਵਾਰੀ ਬਰਾਬਰ ਦਾ ਬੰਦਾ ਹੀ ਬਰਾਬਰ ਦੇ ਨੂੰ ਜਵਾਬ ਦੇ ਸਕਦਾ। ਉਹਨੇ ਕਿਹਾ ਜ਼ੁਲਮ ਹੈ। ਜਦੋਂ ਸਭਾ ਬਿਲਕੁਲ ਸ਼ਾਂਤ ਹੋ ਗਈ, ਫਿਰ ਸੁੱਚਾ ਨੰਦ ਉੱਠਿਆ, ਉਹਨੇ ਕਿਹਾ ਦੇਖੋ ਜੀ ਨਵਾਬ ਸਾਹਿਬ, ਤੁਸੀਂ ਇਹਨਾਂ ਦੀਆਂ ਗੱਲਾਂ 'ਚ ਆ ਗਏ, ਇਹ ਬੱਚੇ ਥੋੜਾ ਨੇ। ਇੱਥੇ ਫਿਰ ਉਹ ਕਹਿੰਦਾ ਕਿ ਬੱਚਿਓ, ਨਵਾਬ ਸਾਹਿਬ ਤੁਹਾਡਾ ਸਾਥ ਦੇ ਰਹੇ ਆ ਸ਼ੇਰ ਮੁਹੰਮਦ ਖਾਨ, ਜੇ ਤੁਹਾਨੂੰ ਛੱਡ ਦਿੱਤਾ ਜਾਏ ਫਿਰ ਕੀ ਕਰੋਗੇ? ਕਹਿੰਦੇ ਉਸ ਵਕਤ ਉਹਨਾਂ ਸਾਹਿਬਜ਼ਾਦਿਆਂ ਨੇ ਕਿਹਾ ਪਹਿਲੀ ਗੱਲ ਤਾਂ ਤੁਸੀਂ ਸਾਨੂੰ ਛੱਡਣਾ ਨਹੀਂ। ਜੇ ਉਹਨਾਂ ਕਿਹਾ ਵੀ ਛੱਡ ਦਿੱਤਾ ਫਿਰ, ਹੁਣ ਮੇਰੀ ਬੇਨਤੀ ਥੋੜ੍ਹੀ ਧਿਆਨ ਨਾਲ ਸੁਣਿਓ, ਏਦੂ ਵੱਡੀ ਚੜ੍ਹਦੀ ਕਲਾ ਦਾ ਕੋਈ ਪ੍ਰਤੀਕ ਹੈ ਜੀ? ਉਹ ਪੁੱਛਦੇ ਨੇ ਜੇ ਤੁਸੀਂ ਛੱਡ ਦਿੱਤਾ ਅਸੀਂ ਪਿਤਾ ਗੁਰਦੇਵ ਨੂੰ ਮਿਲਾਂਗੇ, ਅਸੀਂ ਖਿੰਡੀ ਹੋਈ ਸਿੱਖ ਸ਼ਕਤੀ ਨੂੰ ਇਕੱਠਿਆਂ ਕਰਾਂਗੇ, ਘੋੜੇ ਲਵਾਂਗੇ, ਸ਼ਸਤਰ ਬਣਾਵਾਂਗੇ, ਬੰਦੂਕਾਂ ਤੋਪਾਂ ਲਾਵਾਂਗੇ, ਪੂਰੀ ਫੌਜ ਇਕੱਠੀ ਕਰਕੇ ਫਿਰ ਕਹਿਣ ਲੱਗਿਆ ਵਜ਼ੀਰ ਖਾਨ ਦਾ ਆ ਕੇ ਸਿਰ ਲਾਹ ਦਿਆਂਗੇ। ਯਾਦ ਰੱਖਿਓ, ਮੇਰੇ ਗੱਲ ਧਿਆਨ 'ਚ ਰੱਖਿਓ, ਇਸ ਗੱਲ ਨੂੰ ਛੋਟੀ ਨਾ ਸਮਝੋ। ਸੁਣੋ ਗੁਰਮੁਖੋ, ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦੀ ਆਵਾਜ਼ ਨੂੰ ਪੂਰਾ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਉਹਨੇ ਕਿਹਾ ਇਕੱਠੇ ਹੋ ਕੇ ਆਵਾਂਗੇ, ਸਿਰ ਲਾਹਵਾਂਗੇ ਤੇਰਾ।
ਇਸ ਅੱਗੇ ਥੋੜਾ ਆਪਾਂ ਚੱਲਨੇ ਆ ਨਾ। ਉਹਨਾਂ ਕਿਹਾ ਇਹਨੂੰ ਸਿਰ ਲਾਹ ਦਿਆਂਗੇ, ਇਸ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ ਅਸੀਂ। ਜਦੋਂ ਇੰਨੀ ਕੜਕ ਕੇ ਸਾਹਿਬਜ਼ਾਦੇ ਬੋਲੇ, ਫਿਰ ਸੁੱਚਾਨੰਦ ਕਹਿੰਦਾ, ਨੀਕੇ ਬਾਰਕ ਤੁਮ ਮਤ ਜਾਨੋ, ਨਾਗੋਂ ਕੇ ਪੂਤ ਪਛਾਨੋ। ਇਹ ਸੱਪ ਦੇ ਪੁੱਚੇ ਸਪੋਲੀਏ ਨੇ, ਭੇੜੀਏ ਨੂੰ, ਉਹਨੇ ਬੜੇ ਗੰਦੇ ਸ਼ਬਦ ਵਰਤੇ, ਭੇੜੀਏ ਨੂੰ ਮਾਰਨਾ ਤੇ ਉਹਦੇ ਬੱਚਿਆਂ ਨੂੰ ਪਾਲਣਾ ਕਾਹਦੀ ਸਿਆਣਪ ਹੈ? ਨੀਕੇ ਬਾਰਕ ਤੁਮ ਮਤ ਜਾਨੋ, ਨਾਗੋਂ ਕੇ ਇਹ ਪੂਤ ਪਛਾਨੋ, ਤੁਮਰੇ ਹਾਥ ਆਜ ਜੇ ਆਏ, ਕਬੈ ਕਰੋ ਅਬੈ ਜੋਈ ਮਨ ਭਾਏ। ਜੋ ਤੁਹਾਡੇ ਮਨ 'ਚ ਇਹ ਕਰੋ, ਇਹਨੂੰ ਛੱਡਿਓ ਨਾ। ਮੈਂ ਇੱਕ ਵਾਰੀ ਕਿਹਾ ਸੀ, ਆਜ਼ਾਦ ਕੌਮ ਤੇ ਗੁਲਾਮ ਕੌਮ 'ਚ ਇਹ ਫਰਕ ਹੈ। ਸ਼ੇਰ ਮੁਹੰਮਦ ਖਾਂ ਆਜ਼ਾਦ ਹੈ। ਆਜ਼ਾਦ ਬੰਦਾ ਠੋਕ ਕੇ ਕਹਿੰਦਾ, ਨਹੀਂ ਓਏ, ਇਹ ਬੱਚਿਆਂ ਨੂੰ ਮਾਰਨਾ ਜ਼ੁਲਮ ਹੈ। ਗੁਲਾਮ ਬੰਦਾ ਚਾਪਲੂਸ ਹੁੰਦਾ ਹੈ, ਉਹ ਕਹਿੰਦਾ ਨਹੀਂ ਨਹੀਂ, ਇਹਨੂੰ ਮਾਰ ਦਿਓ, ਉਹਦੀ ਖੁਸ਼ੀ ਲੈਣੀ ਚਾਹੁੰਦਾ ਉਹਦੀ। ਗੁਰਮੁਖੋ, ਸ਼ੇਰ ਮੁਹੰਮਦ ਖਾਂ ਹਾ ਦਾ ਨਾਰਾ ਮਾਰ ਕੇ ਨਿਕਲਿਆ। ਉਹਨੇ ਜਾਂਦਿਆਂ ਕਿਹਾ, ਵਜ਼ੀਰ ਖਾਂ ਚੇਤੇ ਰੱਖੀਂ, ਇਹ ਸਰਹੰਦ ਗਰਕ ਹੋ ਜਾਏਗੀ, ਗੁਰੂ ਗੋਬਿੰਦ ਸਿੰਘ ਮਿਲਣਗੇ, ਮੁਕਾਬਲਾ ਕਰਾਂਗੇ, ਪਾਪ ਨਾ ਕਰੀਂ, ਉੱਡ ਜਾਏਗਾ ਸਦਾ ਲਈ। ਉਸ ਦਿਨ ਬੱਚਿਆਂ ਨੂੰ ਫਿਰ ਸ਼ਮਕਾਂ ਮਾਰੀਆਂ ਗਈਆਂ। ਮੇਰੀ ਬੇਨਤੀ, ਗੁੱਸੇ 'ਚ ਤੇ ਆਏ ਸਨ ਕੋਈ ਤੂਤ ਦੀ। ਵੈਸੇ ਖੈਮਚੀ ਦਾ ਲਫ਼ਜ਼ੀ ਅਰਥ ਇਹ ਵੀ ਹੁੰਦਾ ਜਿਹੜਾ ਬਾਂਸ ਦੀ ਪਤਲੀ ਸੋਟੀ ਨਹੀਂ ਹੁੰਦੀ ਲਚਕਦਾਰ। ਲਿਖਦੇ ਨੇ, ਖੈਮਚੀ ਸਾਥ ਸੋ ਲਗੈ ਦੁੱਖ ਦੇਵਨੇ ਦੇਵਨੰਗ, ਇਹ ਸੋ ਬਾਲਕ ਫੂਲ ਧੂਪ ਨੇ ਖੇਵਨੰਗ। ਦੂਨਾ ਸਿੰਘ ਕਹਿੰਦਾ ਕਿ ਦੋਨਾਂ ਸਾਹਿਬਜ਼ਾਦਿਆਂ ਨੂੰ ਸੱਚੀ ਹੈ ਜੀ ਬਾਂਸ ਦੀਆਂ ਸ਼ਮਕਾਂ ਮਾਰਨ ਲੱਗ ਪਏ। ਜਦੋਂ ਸ਼ਮਕ ਮਾਰਨ ਇੱਕ ਪਾਸੇ ਝੁਕ ਜਾਣ, ਗੁਰਮੁਖੋ ਪਿੰਡਾ ਸਾਰਾ ਸ਼ਮਕਾਂ ਨਾਲ ਛਿੱਲ ਦਿੱਤਾ ਉਹਨਾਂ ਨੇ। ਨਾ ਉਹ ਰੋਏ, ਨਾ ਉਹਨਾਂ ਕੋਈ ਹਾਏ ਕੀਤੀ। ਮੈਂ ਕਹਿੰਦਾ ਕਿਹੋ ਜਿਹਾ ਜਿਗਰਾ, ਕੋਈ ਦੁਨੀਆ 'ਚ ਹੈ ਮਿਸਾਲ ਇਹੋ ਜਿਹੀ? ਡਾਕਟਰ ਗੰਡਾ ਸਿੰਘ ਉਹਨਾਂ ਦਾ ਮੈਂ ਹਰ ਵਾਰੀ ਜ਼ਿਕਰ ਕਰਨਾ, ਉਹ ਕਹਿੰਦਾ ਉਸੇ ਦਿਨ ਸ਼ਮਕਾਂ ਮਾਰ ਕੇ ਸਾਹਿਬਜ਼ਾਦਿਆਂ ਦੀਆਂ ਉਂਗਲਾਂ 'ਚ ਪਲੀਤੇ ਰੱਖੇ, ਪਲੀਤੇ ਰੱਖ ਕੇ ਅੱਗ ਲਾ ਕੇ ਆ ਜਿਹੜੇ ਚਾਰ ਹਿੱਸੇ ਨੇ ਇਹ ਮਾਸ ਉਂਗਲਾਂ ਨਾਲ ਸਾੜ ਦਿੱਤਾ ਸੀ। ਉਹਨਾਂ ਦਾ ਮਤਲਬ ਇੱਕੋ ਸੀ। ਉਹ ਗੁੱਸੇ 'ਚ ਕਮਲਾ ਹੋ ਗਿਆ ਵਜ਼ੀਰ ਖਾਂ। ਉਹਨੇ ਕਿਹਾ ਗੁਰੂ ਗੋਬਿੰਦ ਸਿੰਘ ਜੀ ਦੀ ਜੇ ਹੇਠੀ ਹੋ ਸਕਦੀ ਹੈ ਸਿਰਫ ਇਸ ਨਾਲ, ਇਹਦੇ ਪੁੱਤਰ ਮੈਂ ਜੇ ਇਸਲਾਮ ਚ ਲੈ ਆਂਦਾ, ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਨੀਵਾਂ ਦਿਖਾ ਸਕਣਾ। ਇਹ ਭੁਲੇਖੇ ਸੀ। ਗੁਰਮੁਖੋ ਉਸ ਦਿਨ ਫਿਰ ਕਾਜੀ ਨੇ ਫਤਵਾ ਦਿੱਤਾ। ਉਹ ਕਹਿਣ ਲੱਗੇ ਦੇਖੋ ਬਾਗੀ ਨੇ, ਫਤਵਾ ਕਿੱਦਾਂ ਦਿਆਂਗੇ, ਇਹ ਬਾਗੀ ਨੇ। ਗੁਰਮੁਖੋ ਸਾਹਿਬਜ਼ਾਦਿਆਂ ਨੂੰ ਫਤਵਾ ਦਿੱਤਾ ਗਿਆ, ਕੱਲ ਨੂੰ ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਏ।
ਸ਼ਮਕਾਂ ਵੱਜੀਆਂ ਹੋਈਆਂ ਨੇ, ਉਂਗਲਾਂ ਦਾ ਜਿਹੜਾ ਮਾਸ ਹੈ ਉਹ ਸਾੜਿਆ ਹੈ। ਸਾਹਿਬਜ਼ਾਦੇ ਬੁਰਜ 'ਚ ਜਾਂਦੇ ਆ ਠੰਡੇ 'ਚ। ਉਸ ਸਾਰੀ ਚੀਜ਼ ਨੂੰ ਇੱਕ ਬੰਦਾ ਦੇਖਦਾ, ਪਰ ਉਹ ਵਿਚਾਰਾ ਅੰਦਰੇ ਅੰਦਰ ਪੀ ਜਾਂਦਾ। ਉਹ ਇੱਥੇ ਕੈਦੀਆਂ ਨੂੰ ਰੋਟੀ ਖਵਾਉਣ ਵਾਲਾ ਭਾਈ ਮੋਤੀ ਮਹਿਰਾ।